ਬੱਚੇ ਸਾਡੇ ਜਿਹੜੇ ਮਤਲਬ ਨਵੀਂ ਪੀੜ੍ਹੀ ਆ, ਉਹ ਨਸ਼ਿਆਂ ਤੋਂ ਦੂਰ ਰਵੇ ਤੇ ਮਤਲਬ ਸਪੋਰਟਸ ਵੱਲੇ ਇਹ ਅੱਗੇ ਵਧੇ, ਤਾਂ ਕਰਕੇ ਭਾਈ ਇਹ ਸਾਰਾ ਕੁਝ ਕੀਤਾ ਗਿਆ। ਜਿਹੜਾ ਮਰਜ਼ੀ ਬੱਚਾ ਆਵੇ, ਉਹਨੂੰ ਸਾਰਾ ਕੁਝ ਫ੍ਰੀ, ਉਹਨੂੰ ਸਾਰਾ ਕੁਝ ਸਿਖਲਾਈ ਦਿੱਤੀ ਜਾਵੇਗੀ, ਡਾਈਟ ਵਗੈਰਾ ਸਾਰਾ ਕੁਝ ਫ੍ਰੀ ਉਹਨੂੰ ਦਿੱਤਾ ਜਾਵੇਗਾ।
ਨੇੜਲੇ ਕਿੰਨੇ ਪਿੰਡਾਂ ਤੋਂ ਬੱਚੇ ਜਿਹੜੇ ਤੁਹਾਡੇ ਕੋਲ?
ਨੇੜਲੇ ਭਾਈ ਚਾਰ ਪੰਜ ਪਿੰਡ ਹੈਗੇ ਆ, ਸਾਰੇ ਬੱਚੇ ਮਤਲਬ ਆਪਣੇ ਕੋਲ ਇੱਥੋਂ। ਇੱਥੇ ਸਰਕਲ ਕਬੱਡੀ ਤੇ ਨੈਸ਼ਨਲ ਕਬੱਡੀ, ਰੱਸਾ ਵਗੈਰਾ ਮਤਲਬ ਇੱਥੇ ਕਰਾਇਆ ਜਾਂਦਾ। ਭਾਈ ਗੇਮਾਂ ਅਸੀਂ ਹੋਰ ਵੀ ਕਰਾ ਸਕਦੇ ਹਾਂ। ਸਾਡੇ ਮਤਲਬ ਪਹਿਲਾਂ ਮੈਂ ਦੱਸਿਆ ਕਿ ਇੱਥੇ ਸਾਡੇ ਇੱਥੇ ਗਰਾਊਂਡ ਹੀ ਹੈ ਨਹੀਂ ਗੀ, ਜਿਹੜਾ ਮੇਨ ਮੁੱਦਾ। ਤੇ ਮਤਲਬ ਰਨਿੰਗ ਵਗੈਰਾ ਮਤਲਬ ਕਰਾਉਣ ਵਾਸਤੇ, ਜਿਹੜੀਆਂ ਐਥਲੈਟਿਕਸ ਗੇਮਾਂ ਕਰਾਉਣ ਵਾਸਤੇ ਸਾਡੇ ਗਰਾਊਂਡ ਹੀ ਹੈ ਨਹੀਂ। ਹਰ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਉੱਠੇ ਜੋ ਕਿ ਆਪਣੇ ਪਿੰਡ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾ ਸਕੇ।
ਮੇਰਾ ਨਾਮ ਉੱਤਮਜੀਤ ਸਿੰਘ।
ਕਿਹੜਾ ਪਿੰਡ ਹੈ?
ਪੌਵਾਲ।
ਪੌਵਾਲ।
ਹਾਂਜੀ।
ਤੇ ਕਿੰਨੇ ਸਮੇਂ ਤੋਂ ਤੁਸੀਂ ਇਸ ਪਿੰਡ ਦੇ ਵਿੱਚ ਪ੍ਰੈਕਟਿਸ ਕਰਨ ਆ ਰਹੇ ਹੋ?
1 ਸਾਲ ਹੋ ਗਿਆ ਜੀ।
1 ਸਾਲ ਹੋ ਗਿਆ। ਹਾਂਜੀ। ਕਿੰਨਾ ਕੁ ਇਹਨਾਂ ਵੀਰਾਂ ਵੱਲੋਂ ਤੁਹਾਨੂੰ ਜਿਹੜੀ ਇਹ ਟ੍ਰੇਨਿੰਗ ਵਧੀਆ ਦਿੱਤੀ ਜਾ ਰਹੀ, ਤੁਸੀਂ ਸੰਤੁਸ਼ਟ ਜੇ ਵੀਰ ਜੀ?
ਹਾਂਜੀ।
ਅੱਛਾ ਜੀ, ਰੇਡਰ ਜੇ ਕਿ ਜਾਫੀ ਜੇ?
ਰੇਡਰ।
ਰੇਡਰ।
ਹਾਂਜੀ।
ਕਿੰਨੇ ਰੇਡ ਫਿਰ ਲਗਾਤਾਰ ਤੁਸੀਂ ਪਾ ਲੈਂਦੇ ਹੋ?
ਗਿਣੀ ਗੁਣੀਆਂ ਵੀ ਧੱਕੀ ਜਾਈਦੀਆਂ ਬਸ।
ਅੱਛਾ ਜੀ, ਇਹ ਬਚਪਨ ਤੋਂ ਸ਼ੌਂਕ ਹੈ ਕਬੱਡੀ ਦਾ ਵੀਰੇ ਤੁਹਾਨੂੰ?
ਹਾਂਜੀ, ਮੇਰੇ ਪਾਪਾ ਦਾ ਸੁਪਨਾ ਸੀ ਜੀ।
ਅੱਛਾ ਜੀ। ਅੱਛਾ, ਤੇ ਹੁਣ ਤੁਸੀਂ ਜਿਹੜਾ ਕਬੱਡੀ ਦੇ ਵਿੱਚ ਕਿੱਥੋਂ ਤੱਕ ਪਹੁੰਚਣਾ ਚਾਹੁੰਦੇ ਹੋ?
ਇਹ ਪੰਜਾਬ ਤੋਂ ਵੱਧ ਹੀ ਜਾਣਾ ਚਾਹੁੰਦੇ ਜੀ।
ਪੰਜਾਬ ਤੋਂ ਵੱਧ ਜਾਣਾ ਚਾਹੁੰਦੇ। ਠੀਕ ਹੈ, ਠੀਕ ਹੈ। ਤਾਂ ਡਾਈਟ ਕੀ ਰਹਿੰਦੀ ਹੈ? ਸਾਰੀ ਦਿਹਾੜੀ ਦੀ ਰੂਟੀਨ ਕੀ ਰਹਿੰਦੀ ਹੈ? ਕਿੰਨੀ ਪ੍ਰੈਕਟਿਸ ਕਰਦੇ ਹੋ? ਸਵੇਰੇ ਸ਼ਾਮ ਜਾਂ ਕਿਸ ਤਰ੍ਹਾਂ?
ਸਵੇਰੇ ਸ਼ਾਮ ਜੀ, ਹਾਂਜੀ।
ਸਵੇਰੇ ਸ਼ਾਮ?
ਹਾਂਜੀ।
ਅੱਛਾ ਜੀ, ਡਾਈਟ ਵੀ ਖਾਂਦੇ ਹੋ ਫਿਰ?
ਹਾਂਜੀ।
ਜਿਹੜੇ ਬੱਚੇ ਹਾਲੇ ਵੀ ਮੋਬਾਈਲਾਂ ਦੇ ਵਿੱਚ ਵਿਅਸਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਮੋਬਾਈਲ ਛੱਡ ਕੇ ਗਰਾਊਂਡ ਨਾਲ ਜੁੜੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਉਹ ਤੇ ਰੋਜ਼ ਫ੍ਰੀ ਫਾਇਰ ਖੇਡਦੇ ਰਹਿੰਦੇ ਆ ਤੇ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ। ਜੀ, ਫ੍ਰੀ ਫਾਇਰ ਖੇਡਦੇ ਰਹਿੰਦੇ, ਉਹਨਾਂ ਨੂੰ ਕੀ ਸੁਨੇਹਾ ਹੈ?
ਵੀ ਉਹਨਾਂ ਨੂੰ ਸੁਨੇਹਾ ਵੀ ਉਹਨਾਂ ਦੇ ਮਾਪਿਆਂ ਨੂੰ ਸੁਨੇਹਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਗਰਾਊਂਡ ਵੱਲ ਭੇਜੋ ਤੇ ਮੋਬਾਈਲ ਵੱਲ ਨਾ ਜਾਣ ਦਿਓ।
ਤੇ ਬਹੁਤ ਬਹੁਤ ਧੰਨਵਾਦ, thank you.
Harpreet Singh ji.
ਕਿਹੜਾ ਪਿੰਡ ਹੈ?
ਪਿੰਡ ਤੂਤ ਹੈ ਜੀ।
ਵੀਰ ਜੀ, ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਬਾਰੇ ਮੈਂ ਚਾਹਾਂਗਾ ਸਭ ਤੋਂ ਪਹਿਲਾਂ ਦੱਸਿਆ ਜਾਵੇ ਜੀ।
ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਜੋ ਸਾਡੇ ਦੀਦੀ ਰਾਜਵੀਰ ਕੌਰ ਨੇ, ਯੂਕੇ ਵਿੱਚ ਰਹਿ ਰਹੇ ਨੇ, ਉਹਨਾਂ ਨੇ ਸਾਡੀ ਸਪੋਰਟ ਕੀਤੀ ਤਾਂ ਕਿ ਜੋ ਸਾਡਾ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ, ਉਹਨਾਂ ਦੀ ਫੈਮਿਲੀ ਦੇ ਵਿੱਚ ਹੋਏ ਸੀ, ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਜਿਹੜਾ ਸ਼ੁਰੂ ਕੀਤਾ ਸੀ। ਤੇ ਅਸੀਂ ਜਿਹੜੇ ਸਾਡੇ ਦੀਦੀ ਨੇ ਸਾਨੂੰ ਡਾਈਟ ਵਗੈਰਾ ਸਾਰਾ ਕੁਝ ਦਿੰਦੇ ਨੇ ਬੱਚਿਆਂ ਨੂੰ ਖਿਡਾਉਣ ਵਾਸਤੇ ਜੀ।
ਜੀ।
ਹਾਂਜੀ।
ਤੇ ਵੀਰ ਜੀ, ਕਿੰਨੇ ਬੱਚੇ ਇੱਥੇ ਤੁਹਾਡੇ ਕੋਲ ਪ੍ਰੈਕਟਿਸ ਕਰ ਰਹੇ ਨੇ?
60 ਤੋਂ 70 ਬੱਚੇ ਆ ਜੀ ਜਿਹੜੇ ਆਪਣੇ ਕੋਲੇ ਆਉਂਦੇ ਗਰਾਊਂਡ ਜੀ।
ਸਾਰੀਆਂ ਕੀ ਕੀ ਸੁਵਿਧਾਵਾਂ ਉਹਨਾਂ ਵਾਸਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ?
ਉਪਰਾਲੇ ਉਹਨਾਂ ਵਾਸਤੇ ਕੇਲੇ ਵੀ ਆ, ਬੱਚਿਆਂ ਨੂੰ ਡਾਈਟ ਰਗੜਾ ਨਾਲ ਦਿੰਦੇ ਆ ਜੀ, ਨਾਲ ਆਂਡੇ ਆ ਤੇ ਜਿਹੜੀ ਜੇ ਕੱਚੀ ਡਾਈਟ ਆ, ਸੋਇਆਬੀਨ ਹੈਗੀ ਆ ਤੇ ਚਣੇ ਕੱਚੇ ਆ ਜੀ। ਹਾਂਜੀ, ਸਾਰਾ ਡਾਈਟ।
ਰੁਚੀ ਵੀ ਹੈ
ਹਾਂਜੀ, ਬਹੁਤ ਵਧੀਆ ਬੱਚੇ ਖੇਡਦੇ ਵੀ ਆ ਜੀ ਆਣ ਕੇ।
ਕਿੱਥੋਂ ਤੱਕ ਇਹ ਬੱਚੇ ਵੀਰ ਜੀ ਜਿਹੜੇ ਆ ਇਸ ਸਪੋਰਟਸ ਕਲੱਬ ਵੱਲੋਂ ਹੁਣ ਤੱਕ ਖੇਡ ਕੇ ਆਏ ਤੇ ਕਿਹੜੇ ਕਿਹੜੇ ਇਨਾਮ ਜਿੱਤ ਕੇ ਲਿਆਏ ਨੇ?
ਸਾਡੇ ਬੱਚੇ ਟਗ ਆਫ ਵਾਰ ਦੇ ਵਿੱਚ ਵੀ ਜਿਹੜੇ ਮਤਲਬ ਕਿ ਵਧੀਆ ਇਹਨਾਂ ਨੇ ਸਪੋਰਟਸ ਮਤਲਬ ਕਿ ਵਧੀਆ ਕੀਤਾ ਵਾ, ਪ੍ਰੋਜੈਕਸ਼ਨ ਵਧੀਆ ਕੀਤਾ ਜੀ, ਉਹਦੇ ਵਿੱਚ ਵੀ ਇਹ ਗੋਲਡ ਰਹੇ ਜ਼ਿਲ੍ਹੇ ਦੇ ਵਿੱਚੋਂ, ਤੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਸਾਡੀ ਉਹਦੇ ਵਿੱਚੋਂ ਵੀ ਗੋਲਡ ਰਹੇ ਨੇ। ਇਹ ਸਟੇਟ ਲੈਵਲ ਤੇ ਵੀ ਗਏ ਬੱਚੇ ਨੇ, ਉੱਥੋਂ ਤੱਕ ਵੀ ਵਧੀਆ ਪਾਰਟੀਸਪੇਸ਼ਨ ਕਰਕੇ ਆਏ ਜੀ। ਸਾਡੀ ਕੋਸ਼ਿਸ਼ ਇਹ ਆ ਕਿ ਹੁਣ ਜਿਹੜਾ ਅਸੀਂ ਅੱਗੇ ਦਾ ਪਾਰਟੀਸਪੇਸ਼ਨ ਕੀਤਾ, ਇਹ ਹੁਣ ਜਿਹੜਾ ਅਸੀਂ ਵੱਧ ਤੋਂ ਵੱਧ ਜੀ ਉੱਥੋਂ ਵੀ ਫਸਟ ਆਵਾਂਗੇ ਜੀ। ਹਾਂਜੀ।
ਕਿੰਨੀ ਕੁ ਮਨ ਨੂੰ ਖੁਸ਼ੀ ਆ ਜਦੋਂ ਵੀਰ ਜੀ ਸਟੇਜਾਂ ਦੇ ਨਾਂ, ਪਿੰਡ ਦਾ ਨਾਮ ਬੋਲਿਆ ਜਾਂਦਾ ਤੇ ਸਪੋਰਟਸ ਕਲੱਬ ਦਾ ਨਾਮ ਬੋਲਿਆ?
ਖੁਸ਼ੀ ਤਾਂ ਬਹੁਤ ਹੁੰਦੀ ਆ ਜੀ ਜਦੋਂ ਨਾਮ ਬੋਲਦੇ ਸਟੇਟ ਦੇ ਉੱਪਰ ਜਾਂ ਕੋਚ ਸਾਹਿਬ ਨੂੰ ਬੁਲਾਉਂਦੇ ਆ, ਤੇ ਖੁਸ਼ੀ ਇਹਨਾਂ ਨਾਲੋਂ ਬਹੁਤ ਹੁੰਦੀ ਆ। ਸਾਡੇ ਬੱਚੇ ਜਿਹੜੇ ਆ ਇੰਨਾ ਕੁਛ ਕਰ ਰਹੇ ਨੇ, ਚਲੋ ਅਸੀਂ ਤਾਂ ਇਹਨਾਂ ਦੀ ਪ੍ਰੈਕਟਿਸ ਹੀ ਕਰਦੇ ਆ, ਬਾਕੀ ਇਹਨਾਂ ਦੀ ਮਿਹਨਤ ਆਪ ਬੋਲਦੀ ਆ ਇੱਥੇ ਗਰਾਊਂਡਾਂ ਦੇ ਵਿੱਚ ਜਾ ਕੇ। ਹਾਂਜੀ।
ਵੀਰ ਜੀ, ਕਿਹੜੀ ਕਿਹੜੀ ਟ੍ਰੇਨਿੰਗ ਜਿਹੜੀ ਹੈ ਖੇਡ ਦੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ?
ਟ੍ਰੇਨਿੰਗ ਨੈਸ਼ਨਲ ਸਟਾਈਲ ਕਬੱਡੀ ਦੀ ਵੀ ਟ੍ਰੇਨਿੰਗ ਇਹਨਾਂ ਨੂੰ ਸਾਡੇ ਵੱਲੋਂ ਦਿੱਤੀ ਜਾਂਦੀ ਆ, ਸਰਕਲ ਦੀ ਵੀ ਤੇ ਰੱਸਾ ਕੱਸੀ ਦੀ ਵੀ ਟ੍ਰੇਨਿੰਗ ਅਸੀਂ ਕਰਾਉਂਦੇ ਆ ਜੀ ਆਪ।
ਤੁਸੀਂ ਵੀਰ ਜੀ ਖੁਦ ਕਿੱਥੋਂ ਤੱਕ ਜਿਹੜਾ ਪਹੁੰਚੇ?
ਮੈਂ ਨੈਸ਼ਨਲ ਸਟਾਈਲ ਕਬੱਡੀ ਜਿਹੜਾ ਮੇਰੇ ਕੋਲੇ ਹੀ ਗੋਲਡ ਹੀ ਜੀ।
ਜੀ ਜੀ।
ਹਾਂਜੀ।
ਉਹ ਇਸੇ ਪਿੰਡ ਤੋਂ ਹੀ ਹੈ ਵੀਰ ਜੀ?
ਹਾਂਜੀ, ਅਸੀਂ ਇਸੇ ਪਿੰਡ ਤੂਤ ਤੋਂ ਹੀ ਹਾਂ ਜੀ।
ਇਹ ਮਨ ਦੇ ਵਿੱਚ ਉਪਰਾਲਾ ਕਿਵੇਂ ਆਇਆ, ਸ਼ੁਰੂਆਤ ਕਿਵੇਂ ਹੁੰਦੀ?
ਅਸੀਂ ਤਾਂ ਇਹ ਸੋਚਦੇ ਹਾਂ ਕਿ ਚਲੋ ਸਾਨੂੰ ਤਾਂ ਕਿਸੇ ਨੇ ਸਪੋਰਟ ਨਹੀਂ ਕੀਤੀ ਅੱਗੇ ਜਾਣ ਵਾਸਤੇ, ਕਿ ਅੱਗੇ ਕਿਸੇ ਅਕੈਡਮੀ ਦੇ ਵਿੱਚ ਭੇਜਣ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਚਲੋ ਸਾਡੇ ਜਿੰਨੇ ਸਪੋਰਟ ਕਰਨੀ ਸੀ ਸਾਡੀ ਤਾਂ ਕਿਸੇ ਕੀਤੀ ਨਹੀਂ, ਚਲੋ ਇਹਨਾਂ ਦੇ ਬੱਚਿਆਂ ਦੀ ਸਪੋਰਟ ਜਿਹੜੇ ਸਾਡੇ ਰਾਜਵੀਰ ਕੌਰ ਦੀਦੀ ਕਰ ਰਹੇ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਤੋਂ ਜਿਹੜੀ ਕਮੀ ਰਹਿ ਗਈ ਆ ਉਹ ਇਹਨਾਂ ਤੋਂ ਅਸੀਂ ਪੂਰੀ ਕਰ ਲਈਏ ਜੀ। ਹਾਂਜੀ। ਇਹ
ਵੀਰ ਜੀ, ਨਸ਼ਿਆਂ ਦੇ ਵਿੱਚ ਗਲਤਾਨ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਸੁਨੇਹਾ ਇਹੀ ਆ ਕਿ ਉਹ ਜਿਹੜੇ ਸਾਡੇ ਹੈਗੇ ਆ ਭਾਈ, ਜਿਹੜੇ ਹੁਣ ਕੈਂਪ ਵੱਖਰੋ ਵੱਖਰੀ ਚੱਲ ਰਹੇ ਨੇ, ਤੇ ਕੈਂਪਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਫ੍ਰੀ ਉਹਨਾਂ ਨੂੰ ਦੱਸਿਆ ਜਾਂਦਾ ਕਿ ਮੈਡੀਸਿਨ ਦਿੱਤੀ ਜਾਂਦੀ ਆ ਕਿ ਨਸ਼ਾ ਛੱਡੋ, ਕੈਂਪ ਲਗਾਏ ਜਾਂਦੇ ਨੇ। ਅਸੀਂ ਇਹੋ ਹੀ ਚਾਹੁੰਦੇ ਆ ਕਿ ਚਲੋ ਜਿਹੜਾ ਨਹੀਂ ਬੰਦਾ ਨਸ਼ਾ ਛੱਡ ਸਕਦਾ ਉਹ ਸਾਡੇ ਨਾਲ ਗੱਲ ਕਰ ਲੇ। ਸਾਡੇ ਹੈਗੇ ਆ ਕੰਟੈਕਟ ਦੀਦੀ ਹੋਣਾ ਜੀ ਰਾਜਵੀਰ ਕੌਰ ਜੀ ਦੇ, ਉਹ ਕਨੈਕਟ ਕਰ ਲੈਂਦੇ ਆ ਕਿਸੇ ਨਾ ਕਿਸੇ ਨਾਲ, ਤੇ ਅਸੀਂ ਉਹਨਾਂ ਨੂੰ ਕੈਂਪ ਲਵਾ ਸਕਦੇ ਆ ਜੀ।
ਤਾਂ ਵੀਰ ਜੀ, ਹੋਰ ਵੀ ਪਿੰਡਾਂ 'ਚ ਅਜਿਹੇ ਉਪਰਾਲੇ ਹੋਣ, ਪੰਜਾਬ ਦੇ ਵਿੱਚ ਨਸ਼ੇ ਨੂੰ ਛੱਡ ਕੇ ਨੌਜਵਾਨ ਇਸ ਪਾਸੇ ਵੱਲ ਮੁੜਨ, ਬੱਚਿਆਂ ਦੇ ਮਾਪਿਆਂ ਨੂੰ, ਨੌਜਵਾਨਾਂ ਨੂੰ ਸੁਨੇਹਾ ਕੀ ਹੈ?
ਸਾਡਾ ਇਹੋ ਸੁਨੇਹਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਵਾਲੇ ਤੋਰਿਆ ਜਾਵੇ, ਤਾਂ ਕਿ ਜਿਹੜੇ ਬਹਿਣੀ ਉੱਠਣੀ ਜਿਹੜੀ ਨਸ਼ਿਆਂ ਵਾਲੇ ਜਾਂਦੇ ਆ ਧਿਆਨ ਉਹ ਇਹਨਾਂ ਦਾ ਨਾ ਜਾਵੇ, ਤਾਂ ਕਿ ਗਰਾਊਂਡ ਦੇ ਵਿੱਚ ਆਉਣ। ਜਦੋਂ ਗਰਾਊਂਡ ਦੇ ਵੱਲ ਆਉਣ ਲੱਗ ਜਾਣਗੇ ਤਾਂ ਉਹਨਾਂ ਦੀ ਕੋਈ ਨਾ ਕੋਈ ਆਉਂਦਿਆਂ ਸਾਰੀ ਕੋਈ ਨਾ ਕੋਈ ਉਹਨਾਂ ਦਾ ਵੀ ਮਾਈਂਡ ਹੋਊਗਾ ਕਿ ਅਸੀਂ ਕੋਈ ਨਾ ਕੁਛ ਕਰੀਏ ਗਰਾਊਂਡ ਦੇ ਵਿੱਚ। ਸਾਡੇ ਸਕੂਲ ਦੇ ਵਿੱਚ ਇੱਥੇ ਗਰਾਊਂਡ ਦੇ ਵਿੱਚ ਜਿੰਮ ਵੀ ਹੈਗਾ ਵਾ, ਸਾਰੀਆਂ ਗੇਮਾਂ ਕਰਾਈਆਂ ਜਾਂਦੀਆਂ ਜੀ। ਕਈ ਬੱਚੇ ਵਿੱਚ ਆਣ ਕੇ ਕ੍ਰਿਕਟ ਵੀ ਖੇਡਦੇ ਆ ਜੀ। ਹਾਂਜੀ, ਸਾਡੀ ਕੋਸ਼ਿਸ਼ ਇਹ ਹੈ ਕਿ ਚਲੋ ਵੱਧ ਤੋਂ ਵੱਧ ਬੱਚੇ ਗਰਾਊਂਡ ਆਉਣ ਤੇ ਵੱਧ ਤੋਂ ਵੱਧ ਜਿਹੜਾ ਕੋਈ ਗੇਮਾਂ ਕਰੀ ਜਾਣ, ਨਸ਼ਿਆਂ ਤੋਂ ਦੂਰ ਰਹਿਣ।
ਵੀਰ ਜੀ, ਮੁਸ਼ਕਲਾਂ ਕਿਹੜੀਆਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਮੁਸ਼ਕਲ ਇੱਕ ਤਾਂ ਸਰ ਸਾਡੇ ਕੋਲੇ ਗਰਾਊਂਡ ਨਹੀਂ ਹੈਗੀ ਜੀ। ਇੱਕ ਸਾਡੇ ਬੱਚੇ ਜਿਹੜੇ ਨੈਸ਼ਨਲ ਸਟਾਈਲ ਕਬੱਡੀ ਖੇਡ ਰਹੇ ਨੇ, ਸਾਡੇ ਬਹੁਤ ਵਧੀਆ ਸੈੱਟ ਤਗੜਾ ਜੀ ਅੰਡਰ 14 ਦਾ, ਅੰਡਰ 17 ਦਾ, ਤੇ ਸਾਡੇ ਕੋਲੇ ਇੱਥੇ ਤੱਕ ਤਾਂ ਸਾਡੇ ਕੋਲੇ ਹੈਗਾ ਵਾ ਕਿ ਵਧੀਆ ਪ੍ਰੈਕਟਿਸ ਕਰਦੇ ਆ, ਜ਼ਿਲ੍ਹੇ ਤੱਕ ਵਧੀਆ ਖੇਡਦੇ ਆ। ਉਸ ਤੋਂ ਅੱਗੇ ਜਿਹੜਾ ਪੰਜਾਬ ਲੈਵਲ ਤੇ ਜਾਂਦੇ ਬੱਚੇ, ਉਹਨਾਂ ਕੋਲੇ ਸਾਡੇ ਕੋਲੇ ਮੈਟ ਨਹੀਂ ਹੈਗੇ ਜੀ। ਮੈਟ ਦੇ ਉੱਤੇ ਜਿਹੜੀ ਉਹ ਪ੍ਰੈਕਟਿਸ ਜਿਹੜੀ ਥੋੜ੍ਹੀ ਜਿਹੀ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਆ, ਉਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਵਧੀਆ ਮਿਲਦਾ ਵਾ ਦੇਖਣ ਵਾਸਤੇ ਤੇ ਇਹਨਾਂ ਬੱਚਿਆਂ ਨੂੰ ਖੇਡਣ ਵਾਸਤੇ ਵਧੀਆ ਲੱਗਦਾ ਜੀ। ਸਾਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਤੇ ਸਾਨੂੰ ਮੈਟ ਜਿਹੜੇ ਆ ਉਹ ਗਰਾਊਂਡ ਦੇ ਵਿੱਚ ਦਿੱਤੇ ਜਾਣ, ਤਾਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਪ੍ਰੈਕਟਿਸ ਕਰਕੇ ਅੱਗੇ ਤਰੱਕੀ ਕਰਨ ਜੀ।
ਟਾਰਗੇਟ ਕੀ ਹੈ ਕਿ ਕਿੰਨੇ ਮਰਜ਼ੀ ਬੱਚੇ ਆ ਜਾਣ ਤੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਆ ਉਹ ਫ੍ਰੀ ਸਿਖਲਾਈ ਦੇਣ ਲਈ ਤਿਆਰ ਜੇ ਤੁਸੀਂ? ਹੁਣ ਤੱਕ ਫ੍ਰੀ ਸਿਖਲਾਈ ਦੇ ਰਹੇ ਜੇ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਫ੍ਰੀ ਸਿਖਲਾਈ ਦੇ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿੰਨੇ ਬੱਚੇ ਆਉਂਦੇ ਸਾਡੇ ਕੋਲੇ, ਅਸੀਂ ਕਿਸੇ ਨੂੰ ਡਾਇਟ ਤੋਂ ਨਾ ਨਹੀਂ ਕਰਦੇ ਜਾਂ ਅਸੀਂ ਕਿਸੇ ਨੂੰ ਖਿਡਾਉਣ ਤੋਂ ਨਾ ਨਹੀਂ ਕਰਦੇ। ਸਾਡੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਗਰਾਊਂਡ ਆਉਣ ਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਤੋਰੀਏ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
Thank you ਜੀ, ਮਿਹਰਬਾਨੀ।
ਮੇਰਾ ਭਾਈ ਪ੍ਰਦੀਪ ਸਿੰਘ ਨਾਮ ਆ, ਤੂਤ ਪਿੰਡ ਆ ਭਾਈ ਮੇਰਾ।
ਵੀਰ ਜੀ, ਕੀ ਉਪਰਾਲਾ ਜਿਹੜਾ ਹੈ ਇਹ ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਵੱਲੋਂ ਬੱਚਿਆਂ ਵਾਸਤੇ ਕੀਤਾ ਜਾ ਰਿਹਾ ਹੈ, ਇਸ ਬਾਰੇ ਸਾਰਾ ਦੱਸਿਓ ਜੀ।
ਭਾਈ ਇਹ ਦੀਦੀ ਰਾਜਵੀਰ ਕੌਰ ਯੂਕੇ, ਜੋ ਕਿ ਇਸੇ ਪਿੰਡ ਦੇ ਮਤਲਬ ਧੀ ਆ, ਉਹਨਾਂ ਵੱਲੋਂ ਇਹ ਸਾਰਾ ਕੁਝ ਕੀਤਾ ਕਿ ਬੱਚੇ ਸਾਡੇ ਜਿਹੜੇ ਮਤਲਬ ਨਵੀਂ ਪੀੜ੍ਹੀ ਆ ਉਹ ਨਸ਼ਿਆਂ ਤੋਂ ਦੂਰ ਰਵੇ ਤੇ ਮਤਲਬ ਸਪੋਰਟਸ ਵੱਲੇ ਇਹ ਅੱਗੇ ਵਧੇ, ਤਾਂ ਕਰਕੇ ਭਾਈ ਇਹ ਸਾਰਾ ਕੁਝ ਕੀਤਾ ਗਿਆ।
ਕਿ ਕਿੰਨੇ ਬੱਚੇ ਜਿਹੜੇ ਆ ਵੀਰ ਜੀ ਤੁਹਾਡੇ ਕੋਲ ਇੱਥੇ ਸਿਖਲਾਈ ਦੇ ਲਈ ਆਉਂਦੇ ਆ?
ਭਾਈ 60-70 ਬੱਚੇ ਮਤਲਬ ਹੁਣ ਆਉਂਦੇ ਆ ਇੱਥੇ ਸਿਖਲਾਈ ਲਈ।
ਜੀ, ਟਾਰਗੇਟ ਕੀ ਆ ਕਿ ਜਿੰਨੇ ਮਰਜ਼ੀ ਬੱਚੇ ਆਉਣ ਤੇ ਉਹਨਾਂ ਨੂੰ ਸਿਖਲਾਈ ਦਿੱਤੀ ਜਾਵੇ?
ਹਾਂਜੀ ਭਾਈ, ਜਿਹੜਾ ਮਰਜ਼ੀ ਬੱਚਾ ਆਵੇ ਉਹਨੂੰ ਸਾਰਾ ਕੁਝ ਫ੍ਰੀ, ਉਹਨੂੰ ਸਾਰਾ ਕੁਝ ਸਿਖਲਾਈ ਦਿੱਤੀ ਜਾਵੇਗੀ, ਡਾਈਟ ਵਗੈਰਾ ਸਾਰਾ ਕੁਝ ਫ੍ਰੀ ਉਹਨੂੰ ਦਿੱਤਾ ਜਾਵੇਗਾ।
ਨੇੜਲੇ ਕਿੰਨੇ ਪਿੰਡਾਂ ਤੋਂ ਬੱਚੇ ਜਿਹੜੇ ਤੁਹਾਡੇ ਕੋਲ ਪਹੁੰਚਦੇ?
ਨੇੜਲੇ ਭਾਈ 4-5 ਪਿੰਡ ਹੈਗੇ ਆ, ਸਾਰੇ ਬੱਚੇ ਮਤਲਬ ਆਪਣੇ ਕੋਲ ਇੱਥੇ ਆਉਂਦੇ ਆ ਜੀ। ਹਾਂਜੀ
ਤਾਂ ਵੀਰ ਜੀ, ਜਿਹੜੇ ਬੱਚੇ ਆ ਅੱਜ ਵੀ ਗੇਮਾਂ ਦੇ ਵਿੱਚ ਗਲਤਾਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਭਾਈ ਇਹੋ ਹੀ ਸੁਨੇਹਾ ਕਿ ਵੱਧ ਤੋਂ ਵੱਧ ਗਰਾਊਂਡ ਵੱਲ ਲਾਵੋ। ਫੋਨਾਂ ਦਾ ਭਾਈ, ਫੋਨਾਂ ਨਾਲ ਮਤਲਬ ਜਿੰਨਾ ਫੋਨ ਦੇ ਉੱਤੇ ਬੰਦਾ ਲੱਗਦਾ ਏ, ਮਤਲਬ ਐਡਿਕਸ਼ਨ ਇਹਦੀ ਵੀ ਬਹੁਤ ਮਾੜੀ ਆ, ਕਿਉਂਕਿ ਇਹਦੇ ਨਾਲ ਵੀ ਸਰਵਾਈਕਲ ਵਗੈਰਾ ਹੋਰ ਵੀ ਬਹੁਤ ਜ਼ਿਆਦੀਆਂ ਅੱਖਾਂ ਮਤਲਬ ਆਈਸ ਦੀਆਂ ਬਿਮਾਰੀਆਂ, ਬਹੁਤ ਬਿਮਾਰੀਆਂ ਵੱਧ ਰਹੀਆਂ ਤੇ ਨਾਲੇ ਬੰਦੇ ਦੀ ਮਤਲਬ ਸਾਰੀ ਐਨਰਜੀ ਜਿਹੜੀ ਆ ਫੋਨ ਸੋਖ ਲੈਂਦਾ ਵਾ।
ਜੀ
ਇਸ ਕਰਕੇ ਵੱਧ ਤੋਂ ਵੱਧ ਮੇਰੇ ਵੀਰ ਗਰਾਊਂਡਾਂ ਵੱਲ ਲਾਓ ਕਿ ਤੁਸੀਂ ਸਿਹਤਮੰਦ ਰਹੋ ਜਿਹੜਾ।
ਜੀ ਵੀਰ ਜੀ, ਕਿਹੜੀ ਕਿਹੜੀ ਖੇਡ ਜਿਹੜੀ ਇੱਥੇ ਬੱਚਿਆਂ ਨੂੰ ਉਹਦੀ ਸਿਖਲਾਈ ਦਿੱਤੀ ਜਾਂਦੀ ਹੈ?
ਭਾਈ ਇੱਥੇ ਸਰਕਲ ਕਬੱਡੀ ਤੇ ਨੈਸ਼ਨਲ ਕਬੱਡੀ, ਰੱਸਾ ਵਗੈਰਾ ਮਤਲਬ ਇੱਥੇ ਕਰਾਇਆ ਜਾਂਦਾ। ਭਾਈ ਗੇਮਾਂ ਅਸੀਂ ਹੋਰ ਵੀ ਕਰਾ ਸਕਦੇ ਹਾਂ। ਸਾਡੇ ਮਤਲਬ ਪਹਿਲਾਂ ਮੈਂ ਦੱਸਿਆ ਕਿ ਇੱਥੇ ਸਾਡੇ ਇੱਥੇ ਗਰਾਊਂਡ ਹੀ ਹੈ ਨਹੀਂ ਗੀ, ਜਿਹੜਾ ਮੇਨ ਮੁੱਦਾ, ਤੇ ਮਤਲਬ ਰਨਿੰਗ ਵਗੈਰਾ ਮਤਲਬ ਕਰਾਉਣ ਵਾਸਤੇ, ਜਿਹੜੀਆਂ ਐਥਲੈਟਿਕਸ ਗੇਮਾਂ ਕਰਾਉਣ ਵਾਸਤੇ ਸਾਡੇ ਗਰਾਊਂਡ ਹੀ ਹੈ ਨਹੀਂ ਗੀ ਇੱਥੇ।
ਗਰਾਊਂਡ ਦੀ ਮੇਨ ਮੁੱਦਾ ਗਰਾਊਂਡ।
ਹਾਂਜੀ
ਜੇ ਗਰਾਊਂਡ ਹੋਵੇ ਤਾਂ ਕਿੰਨੇ ਬੱਚੇ ਤਿਆਰ ਕਰ ਸਕਦੇ, ਕਿੱਥੋਂ ਤੱਕ ਇਹ ਜਾ ਸਕਦੇ ਸਪੋਰਟਸ ਕਲੱਬ ਦੇ ਵਿੱਚ ਉਹ ਬੱਚੇ?
ਭਾਈ ਇਹ ਗਰਾਊਂਡ ਹੋਵੇ ਤੇ ਮਤਲਬ ਬੱਚੇ ਸਾਡੇ ਬਹੁਤ ਅੱਗੇ ਜਾਣਗੇ, ਕਿਉਂਕਿ ਸਾਡੇ ਪਿਛਲੀ ਵਾਰ ਵੀ ਜਿਹੜੇ ਬੱਚੇ ਸੀ ਉਹ ਐਥਲੈਟਿਕ ਦੇ ਵਿੱਚ ਗਏ ਸੀ ਲੌਂਗ ਜੰਪ ਵਗੈਰਾ ਦੇ ਵਿੱਚ, ਜੋ ਕਿ ਇਹਨਾਂ ਨੇ ਗੋਲਡ ਮੈਡਲ ਪ੍ਰਾਪਤ ਕੀਤੇ ਸੀ। ਤੇ ਮਤਲਬ ਇੰਨਾ ਸੀ ਕਿ ਸਾਡੇ ਇੱਥੇ ਗਰਾਊਂਡ ਕਰਕੇ ਬਾਅਦ ਵਿੱਚ ਪ੍ਰੈਕਟਿਸ ਹੀ ਨਹੀਂ ਹੋ ਸਕੀ ਗਾਂਹ ਵਾਸਤੇ।
ਇਸ ਸਪੋਰਟਸ ਕਲੱਬ ਦੇ ਬੱਚਿਆਂ ਨੂੰ ਕਿੱਥੇ ਕਿੱਥੇ ਕਿਹੜੇ ਕਿਹੜੇ ਮੰਚ ਤੇ ਖੇਡਣ ਦਾ ਮੌਕਾ ਮਿਲਿਆ ਤੇ ਉੱਥੇ ਮੱਲਾਂ ਕੀ ਮਾਰੀਆਂ ਉਹਨਾਂ?
ਭਾਈ ਇਹਨਾਂ ਨੇ ਮਤਲਬ ਸਕੂਲ ਦੀਆਂ ਗੇਮਾਂ ਵਿੱਚ ਖੇਡੇ ਆ, ਉਹਨਾਂ ਵਿੱਚ ਇਹਨਾਂ ਨੇ ਮਤਲਬ ਤਰਨਤਾਰਨ ਵਗੈਰਾ ਮਤਲਬ ਗੋਲਡ ਪ੍ਰਾਪਤ ਕੀਤਾ, ਸਾਰੇ ਇੱਕਦਮ ਮੈਡਲ ਪ੍ਰਾਪਤ ਕੀਤੇ ਆ।
ਜੀ।
ਉਸ ਤਰ੍ਹਾਂ ਇਹਨਾਂ ਨੂੰ ਭਾਈ ਮੇਲੇ ਤੇ ਲੈ ਕੇ ਜਾਈਦਾ ਖੇਡਣ ਵਾਸਤੇ, ਉੱਥੋਂ ਤੇ ਵੀ ਇਹਨਾਂ ਨੇ ਬਹੁਤ ਵਧੀਆ ਮਤਲਬ ਉਪਲਬਧੀਆਂ ਪ੍ਰਾਪਤ ਕੀਤੀਆਂ ਵਾ। ਹੋਰ ਵੀ ਮਤਲਬ ਰੱਸੇ ਵਗੈਰਾ ਦੀ ਗੇਮ ਹੁੰਦੀ ਆ, ਹੋਰ ਵੀ ਕੋਈ ਗੇਮ ਹੁੰਦੀ ਆ, ਇਹਨਾਂ ਨੂੰ ਸਾਰੇ ਕਿਤੇ ਲੈ ਕੇ ਜਾਈਦਾ ਆਪਾਂ।
ਤੇ ਜਿੰਨੀ ਵੀ ਡਾਈਟ ਆ, ਜਿੰਨੇ ਵੀ ਬੱਚਿਆਂ ਦੇ ਲਈ ਸ਼ੂਜ਼ ਨੇ, ਜਿੰਨਾ ਵੀ ਬੱਚਿਆਂ ਦੇ ਲਈ ਉਹ ਉਪਰਾਲਾ ਜਿਹੜੇ ਕਰ ਰਹੇ ਨੇ, ਉਹਨਾਂ ਦੇ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤਾਂ ਭਾਈ ਇਹੋ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹੋ ਜਿਹੀ ਉਪਰਾਲਾ ਪਹਿਲਾਂ ਤਾਂ ਨਾ ਕਦੀ ਕਿਸੇ ਨੇ ਕੀਤਾ ਸੀ, ਗਾਂਹ ਸੋ ਵੇਖ ਕੇ ਸੋ ਭਾਵੇਂ ਸ਼ਾਇਦ ਕਰਨ, ਤੇ ਇਹ ਸੋ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਵਾ ਕਿ ਹਰ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਉੱਠੇ ਜੋ ਕਿ ਆਪਣੇ ਪਿੰਡ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾ ਸਕੇ।
ਜੀ ਜੀ। ਪੰਜਾਬ ਦੀ ਸਰਕਾਰ ਨੂੰ ਕੀ ਬੇਨਤੀ ਕਰਨੀ ਚਾਹੋਗੇ ਕਿ ਖੇਡਾਂ ਦੇ ਵੱਲ ਜਿਹੜਾ ਹੈ ਉਹ ਕੋਈ ਸਹੂਲਤ ਹੀ ਇਹੋ ਜਿਹੀਆਂ ਲੈ ਕੇ ਆਉਣ ਕਿ ਹੁਣ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਹਰ ਪਿੰਡ 'ਚ ਗਰਾਊਂਡ ਹੋਵੇਗੀ, ਲੇਕਿਨ ਤੁਹਾਡੇ ਪਿੰਡ ਜਿਵੇਂ ਗਰਾਊਂਡ ਹੀ ਹੈ ਨਹੀਂ, ਤਾਂ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਭਾਈ ਇਹੋ ਹੀ ਆ ਗਰਾਊਂਡ ਦੀ ਆ। ਬਾਕੀ ਜਿੱਥੋਂ ਤੱਕ ਵੇਖਿਆ ਜਾਵੇ ਭਾਜੀ, ਜਿਵੇਂ ਹਰਿਆਣਾ ਚਲ ਜਾਓ, ਦਿੱਲੀ ਚਲ ਜਾਓ, ਕਿਉਂਕਿ ਅਸੀਂ ਮਤਲਬ ਮੈਂ ਨੈਸ਼ਨਲ ਖੇਡ ਕੇ ਆਇਆ ਵਾਂ, ਮਤਲਬ ਦਿੱਲੀ ਚਲ ਜਾਓ, ਉੱਥੇ ਮਤਲਬ ਜਿਹੜਾ ਗੋਲਡ ਮੈਡਲ ਇੱਕ ਆ ਉਹਦਾ ਮਤਲਬ ਇੱਕ ਖਿਡਾਰੀ ਨੂੰ ਮਤਲਬ 30-40 ਹਜ਼ਾਰ ਰੁਪਈਆ ਦਿੱਤਾ ਜਾਂਦਾ ਵਾ ਜਿਹੜਾ ਲੈ ਕੇ ਆਉਂਦਾ ਵਾ। ਹਰਿਆਣੇ 'ਚ ਵੀ ਨੌਕਰੀਆਂ ਦਿੱਤੀਆਂ ਜਾਂਦੀਆਂ। ਸਾਡਾ ਪੰਜਾਬ ਹੀ ਇਹੋ ਜਿਹਾ ਵਾ ਜਿੱਥੇ ਮਤਲਬ ਗੇਮ ਕਰਦੇ ਬੱਚੇ, ਉਹਨਾਂ ਨੂੰ ਜ਼ਿਆਦਾਤਰ ਨੌਕਰੀਆਂ ਨਹੀਂ ਮਿਲਦੀਆਂ ਜਾਂਦੀਆਂ। ਹਾਂਜੀ।
ਔਰ ਜੇ ਨੌਕਰੀ ਤੇ ਕੋਈ ਵੱਡੀ ਇਨਾਮ ਰਾਸ਼ੀ ਵੀ ਘੱਟ ਦਿੱਤੀ।
ਹਾਂਜੀ, ਇਨਾਮ ਰਾਸ਼ੀ ਬਹੁਤ ਘੱਟ ਪਈ। ਹੁਣ ਆਪਣੇ ਕਈ ਜਿਹੜੇ ਆ ਇੰਟਰਨੈਸ਼ਨਲ ਖੇਡ ਕੇ ਆਏ ਆ ਐਥਲੀਟ, ਉਹਨਾਂ ਨੂੰ ਭਾਈ ਜਾਣਦੇ ਨਹੀਂ ਆਪਣੇ ਬੱਚੇ।
ਅੱਛਾ ਜੀ।
ਹਾਂਜੀ, ਬਹੁਤ ਸਾਰੇ।
ਤਾਂ ਸੁਪਨਾ ਕੀ ਹੈ ਤੁਹਾਡਾ, ਸੁਪਨਾ ਕੀ ਹੈ?
ਭਾਈ ਸਾਡਾ ਸੁਪਨਾ ਇਹੋ ਹੀ ਆ ਕਿ ਨੌਜਵਾਨ ਪੀੜ੍ਹੀ ਆ ਜੋ ਨਸ਼ੇ ਛੱਡੇ ਤੇ ਮਤਲਬ ਖੇਡਾਂ ਵੱਲ ਆਵੇ, ਆਪਣੇ ਪਿੰਡ ਦਾ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਜੋ ਕਿ ਆਪਣਾ ਘਰ ਬਾਰ ਜੋ ਵੀ ਚਲਾਉਣ, ਕਿਉਂਕਿ ਇਹ ਸਾਰੇ ਬੱਚੇ ਆ ਜਿਹੜੇ ਬਹੁਤ ਗਰੀਬ ਘਰਾਂ ਤੋਂ ਆ, ਕੋਈ ਇਹਨਾਂ ਦੇ ਕੋਠੀਆਂ ਵਾਲੇ ਨਹੀਂ ਹੈਗੇ, ਸਾਰੇ ਬਹੁਤ ਹੀ ਮਾਤੜ ਘਰਾਂ ਚੋਂ ਆ, ਇਹ ਆਪਦਾ ਘਰ ਬਾਰ ਦਾ ਖਰਚਾ ਪਾਣੀ ਚਲਾ ਸਕਣ, ਗਾਂਹ ਕੰਮ ਵਧੀਆ ਕਰ ਸਕਣ।
ਜੀ ਜੀ। ਕੀ ਸੁਨੇਹਾ ਦੇਣਾ ਚਾਹੁੰਦੇ ਜੀ ਬੱਚਿਆਂ ਦੇ ਸਾਰੇ ਮਾਪਿਆਂ ਨੂੰ ਜਿੰਨੇ ਪੰਜਾਬ ਦੇ, ਦੇਸ਼ ਦੇ?
ਭਾਈ ਸੁਨੇਹਾ ਇਹੋ ਹੀ ਆ ਕਿ ਸਾਰੇ ਜਿਹੜੇ ਮਾਂ ਪਿਓ ਆ, ਇਹ ਬੱਚੇ ਆਪਣੇ ਨੂੰ ਸਪੋਰਟ ਕਰਨ, ਇਹਨਾਂ ਨੂੰ ਫੋਨ ਫਾਨ ਜਿਹੜਾ ਇਹਨਾਂ ਨੂੰ ਨਾ ਦਿੱਤਾ ਜਾਵੇ ਲੈ ਕੇ, ਇਹਨਾਂ ਨੂੰ ਗਰਾਊਂਡ ਭੇਜਿਆ ਕਰੋ, ਇਹਨਾਂ ਦੇ ਵਿੱਚ ਜੇ ਪੜ੍ਹਾਈ ਲਈ ਇਹਨਾਂ ਦੀ ਮਦਦ ਕਰਿਆ ਕਰੋ। ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਉਹਨਾਂ ਨੂੰ ਪੜ੍ਹਾਉਣ, ਜਿਹੜੇ ਬੱਚੇ ਖੇਡਣਾ ਚਾਹੁੰਦੇ ਉਹਨਾਂ ਨੂੰ ਖਿਡਾਉਣ, ਤੇ ਇਹਨਾਂ ਦੀ ਡਾਈਟ ਵਗੈਰਾ ਨੂੰ ਦਿੱਤੀ ਜਾਵੇ, ਫੋਨ ਵਗੈਰਾ ਇਹਨਾਂ ਤੋਂ ਦੂਰ ਰੱਖਿਆ ਜਾਵੇ।
ਬਹੁਤ ਬਹੁਤ ਧੰਨਵਾਦ।